ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ ਜੀ ਡਾਕਟਰ ਗੌਰਵ ਖੱਤਰੀ physiotherapy ਤੋਂ। ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਦੀ ਵੀਡੀਓ ਹੈ ਜੀ ਮਣਕਿਆਂ ਦੇ ਗੈਪ, ਡਿਸਕ ਦੀ ਪ੍ਰੋਬਲਮ। ਡਿਸਕ ਦੀ ਪ੍ਰੋਬਲਮ ਕੀ ਹੈ ਜੀ? ਇੱਕ ਨਾਰਮਲ ਡਿਸਕ ਹੈ ਜੋ ਉਹਦੇ ਵਿੱਚ protein fibres type collagen fibres ਹੁੰਦੇ ਨੇ। ਜਦੋਂ ਵੀ ਆਪਾਂ ਮੂਵਮੈਂਟ ਹੁੰਦੀਆਂ, ਡੇਲੀ ਰੂਟੀਨ ਵਰਕ ਹੁੰਦਾ, ਤਾਂ ਹੌਲੀ ਹੌਲੀ ਇਸ ਦੇ ਉੱਪਰ ਪ੍ਰੈਸ਼ਰ ਪੈਂਦਾ, ਜਿਹਦੇ ਨਾਲ ਕੀ ਹੁੰਦਾ, ਇਹਦੀਆਂ ਡੀਜਨਰੇਸ਼ਨ ਚੇਂਜਸ ਸਟਾਰਟ ਹੋ ਜਾਂਦੀਆਂ। ਤਾਂ ਇਹਦੀਆਂ ਫਸਟ ਸਟੇਜ ਹੁੰਦੀ ਆ ਹਰਨੀਏਸ਼ਨ ਸਟੇਜ, ਇੱਕ ਨਾਰਮਲ ਹਰਨੀਆ ਫੋਰਮੇਸ਼ਨ ਹੁੰਦੀ ਆ। ਦੂਜੀ ਸਟੇਜ ਹੁੰਦੀ ਹੈ ਜੀ ਬਲਜਿੰਗ ਸਟੇਜ, ਜਿਹਦੇ ਵਿੱਚ ਕੀ ਇੱਕ ਬਲਜ ਬਣ ਜਾਂਦਾ, ਜਿਹੜਾ ਕਿ ਪਿੱਛੇ ਜਿਹੜੀਆਂ ਬੈਕ ਸੂਖਮ ਨਾੜੀਆਂ ਉਹਨੂੰ ਪ੍ਰੈਸ ਕਰਦੀ ਹੈ ਜੀ। ਆ ਤੁਸੀਂ ਫੋਟੋ ਵਿੱਚ ਸਾਫ਼ ਦੇਖ ਰਹੇ ਹੋ ਕਿੱਦਾਂ ਇੱਕ ਬਲਜ ਨੇ ਸੂਖਮ ਨਾੜੀ ਨੂੰ ਪ੍ਰੈਸ ਕੀਤਾ ਹੋਇਆ, ਜਿਸ ਦੇ ਕਰਕੇ ਆਪਾਂ ਨੂੰ ਲੱਤ ਦੇ ਵਿੱਚ ਰੇਡੀਏਟਿੰਗ ਪੇਨ ਹੁੰਦੀ ਆ। ਉਸ ਰੇਡੀਏਟਿੰਗ ਪੇਨ ਨੂੰ ਆਪਾਂ ਸ਼ਿਆਟਿਕਾ ਪੇਨ ਦਾ ਨਾਮ ਦੇ ਦਿੰਦੇ ਆ ਜੀ। ਇਸ ਪਿਕਚਰ ਵਿੱਚ ਤੁਸੀਂ ਕਲੀਅਰ ਦੇਖ ਸਕਦੇ ਹੋ ਸ਼ਿਆਟਿਕਾ ਕਿਸ ਤਰ੍ਹਾਂ ਸ਼ਿਆਟਿਕਾ ਨਰਵ ਪ੍ਰੈਸ ਹੁੰਦੀ ਆ। ਇਹ ਜਿਹੜਾ ਵਿਚਕਾਰ ਫਲੂਇਡ ਹੁੰਦਾ, ਇਹ ਐਨੂਲਸ ਪਲਪੋਸਸ ਤੇ ਨਿਊਕਲੀਅਸ ਪਲਪੋਸਸ ਹੁੰਦਾ। ਬਲਜਿੰਗ ਡਿਸਕ ਹੈ, ਸ਼ਿਆਟਿਕਾ ਨਰਵ ਆ, ਇਦਾਂ ਬਲਜ ਹੋ ਜਾਂਦੀ ਆ, ਪਿੱਛੇ ਡਿਸਕ ਜਿਹੜੀ ਆ ਸਵੈਲ ਕਰ ਜਾਂਦੀ ਆ ਤੇ ਨਸ ਨੂੰ ਕੀ ਸਪਲਾਈ ਨਹੀਂ ਮਿਲਦੀ। ਇਨ ਥਰਡ ਵਨ ਸਟੇਜ ਹੈ ਜੀ ਡੀਜਨਰੇਟਿਵ ਸਟੇਜ, ਜਿਹਦੇ ਵਿੱਚ ਕੀ ਪੂਰੀ ਡਿਸਕ ਹੀ ਖਤਮ ਹੋ ਜਾਂਦੀ ਹੈ। ਇਸ ਚੀਜ਼ ਤੋਂ ਬਚਣ ਦੇ ਲਈ ਜੋ physiotherapy ਦੀਆਂ ਐਕਸਰਸਾਈਜ਼ ਨੇ, ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਪੇਸ਼ ਕਰਾਂਗੇ। ਤਦ ਤੱਕ ਦੇ ਜੀ ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ subscribe, ਲਾਈਕ, ਕਮੈਂਟ ਤੇ ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ।